ਇੱਕ ਗੱਲ ਦੱਸਾਂ, ਜੇ ਕੋਈ ਇਨਸਾਨ ਨਾ ਤੁਹਾਨੂੰ ਆਰਾਮ ਨਾਲ ਜਾਣ ਦੇ ਰਿਹਾ ਵਾ, ਤੁਹਾਨੂੰ ਰੋਕਦਾ ਨਹੀਂ, ਤੁਹਾਨੂੰ ਰੋਕਦਾ ਨਹੀਂ, ਕੋਈ ਰੋਂਦਾ ਨਹੀਂ, ਕੋਈ ਬਿਲਕਦਾ ਨਹੀਂ, ਕੋਈ ਕੋਈ ਸ਼ਿਕਾਇਤ ਵੀ ਨਹੀਂ ਕਰਦਾ ਤੁਹਾਨੂੰ, ਹੈ ਨਾ, ਵੀ ਤੁਹਾਨੂੰ ਰੋਕ ਲਵੇ ਉਹ, ਕੋਈ ਗਿੜਗੜਾਉਂਦਾ ਨਹੀਂ, ਤੁਹਾਡੀਆਂ ਮਿੰਨਤਾਂ ਨਹੀਂ ਕਰਦਾ। ਜੇ ਉਹ ਤੁਹਾਨੂੰ ਆਰਾਮ ਨਾਲ ਕਹਿੰਦਾ ਨਾ ਵੀ ਚੱਲ ਠੀਕ ਆ, ਕੋਈ ਗੱਲ ਨਹੀਂ, ਜੇ ਤੈਨੂੰ ਲੱਗਦਾ ਵੀ ਤੂੰ ਆਈਂ ਠੀਕ ਆ ਤਾਂ ਵੀ ਕੋਈ ਗੱਲ ਨਹੀਂ, ਵੀ ਤੂੰ ਆਈਂ ਰਹਿ ਪਾ, ਹੈ ਨਾ, ਵੀ ਤੇਰਾ ਨਹੀਂ ਠੀਕ ਆ, ਵੀ ਅਟੈਚਮੈਂਟ ਵੀ ਨਹੀਂ ਰੱਖਣੀ ਚਾਹੁੰਦੇ ਤੁਸੀਂ, ਵੀ ਜਾਣਾ ਚਾਹੁੰਦੇ ਆ ਅਤੇ ਵੀ ਜਾਓ, ਉਹ ਨਹੀਂ ਰੋਕਦਾ। ਇਹਦਾ ਮਤਲਬ ਇਹ ਨਹੀਂ ਵੀ ਉਹ ਤੁਹਾਨੂੰ ਚਾਹੁੰਦਾ ਨਹੀਂ ਜਾਂ ਉਹਨੂੰ ਕੋਈ ਤੁਹਾਡੀ ਪਰਵਾਹ ਨਹੀਂ, ਇਹਦਾ ਮਤਲਬ ਇਹ ਨਹੀਂ ਗਾ। ਇਹਦਾ ਮਤਲਬ ਸਿਰਫ ਇਹ ਆ ਵੀ ਜਿਹੜਾ ਉਹ ਸਾਹਮਣੇ ਵਾਲਾ ਇਨਸਾਨ ਆ ਨਾ, ਤੁਹਾਨੂੰ ਜਿਹੜਾ ਰੋਕ ਨਹੀਂ ਰਿਹਾ, ਉਹ ਜ਼ਿੰਦਗੀ ਦੀ ਹਕੀਕਤ ਜਾਣ ਯਾਰ। ਉਹ ਸਿਰਫ ਇੰਨਾ ਚਾਹੁੰਦਾ ਵੀ ਜਿੱਥੇ ਤੂੰ ਰਹੇ ਉੱਥੇ ਤੂੰ ਖੁਸ਼ ਰਵੇਂ, ਵੀ ਤੈਨੂੰ ਕੋਈ ਦਿੱਕਤ ਨਾ ਆਵੇ। ਇਹਦੇ ਵਿੱਚ ਪਤਾ ਕੀ ਹੁੰਦਾ, ਬੰਦਾ ਉਹ ਜਾਣ ਜਾਂਦਾ ਵੀ ਇਹ ਬੰਦਾ ਜਾਂ ਇਹ ਪਰਸਨ ਵੀ ਪਹਿਲਾਂ ਹੀ ਮੇਰੇ ਤੋਂ ਮੂਵ ਔਨ ਹੋ ਗਿਆ, ਵੀ ਮੇਰੇ ਤੋਂ ਇਹ ਪਹਿਲਾਂ ਹੀ ਕੁਛ ਦੂਰ ਇਹ ਚਲਿਆ ਗਿਆ ਵਾ, ਵੀ ਉਹ ਸਿਰਫ ਇੱਕ ਸ਼ੋਅ ਨਹੀਂ ਕਰਦਾ। ਉਹ ਸਿਰਫ ਉਹਨੂੰ ਪਤਾ ਵੀ ਤੁਹਾਡੀ ਸਪੀਡ ਆ ਜਿਹੜੀ ਉਹਦੇ ਨਾਲ ਮੈਚ ਨਹੀਂ ਕਰ ਰਹੀ, ਤੁਸੀਂ ਉਹ ਤੋਂ ਅੱਗੇ ਲੰਘ ਚੁੱਕੇ ਆ, ਵੀ ਤੁਸੀਂ ਅੱਗੇ ਮੂਵ ਔਨ ਹੋ ਗਏ। ਉਹਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ ਇਹਨਾਂ ਗੱਲਾਂ ਦਾ। ਉਹਨੂੰ ਪਤਾ ਹੁੰਦਾ ਵੀ ਹੁਣ ਤੁਸੀਂ ਜਾਣਾ ਵਾ, ਵੀ ਹੁਣ ਸਿਰਫ ਉਹ ਕਾਹਤੋਂ ਨਹੀਂ ਸ਼ਿਕਾਇਤ ਕਰਦਾ, ਉਹ ਸਿਰਫ ਇਹ ਚਾਹੁੰਦਾ ਹੁੰਦਾ ਵੀ ਤੂੰ ਆਪਦੀ ਜ਼ਿੰਦਗੀ 'ਚ ਖੁਸ਼ ਰਹਿ, ਵੀ ਕਦੇ ਵੀ ਕੱਲ੍ਹ ਨੂੰ ਕੋਈ ਕੋਈ ਇਹੋ ਜਿਹੀ ਗੱਲਬਾਤ ਹੁੰਦੀ ਆ ਵੀ ਇੱਕ ਆਪਣੀ ਦੋਸਤੀ ਦਾ ਉਹੋ ਜਿਹੀ ਉੱਥੇ ਰਹਿ ਜਾਵੇ, ਹੈ ਨਾ, ਵੀ ਕਈ ਵਾਰੀ ਐਂ ਹੁੰਦਾ ਨਾ ਵੀ ਐਂਡ 'ਤੇ ਇੱਕ ਦੋਸਤੀ ਰਹਿ ਜਾਂਦੀ ਆ, ਉਹ ਦੋਸਤੀ ਵੀ ਉਹ ਖਤਮ ਨਹੀਂ ਕਰਨਾ ਚਾਹੁੰਦਾ ਹੁੰਦਾ। ਵੀ ਇੱਕ ਕਦੇ ਆਪਾਂ ਵੀ ਅੱਗੇ ਮਿਲ ਗਏ ਕਿਤੇ ਅਤੇ ਵੀ ਉਹ ਇੱਕ ਦੂਜੇ ਨੂੰ ਐਂ ਬੁਲਾ ਤਾਂ ਸਕਣ, ਹੈ ਨਾ, ਸਿਰਫ ਉਹ ਇੰਨੇ ਕੁ ਰਿਸ਼ਤੇ ਮਾਰਾ ਵੀ ਆਪਾਂ ਕਿਤੇ ਵੀ ਕਿਤੇ ਮਿਲਦੇ ਹਾਂ ਵੀ ਉੱਥੇ ਆਪਾਂ ਇੱਕ ਦੂਜੇ ਨੂੰ ਇਗਨੋਰ ਨਾ ਕਰੀਏ, ਵੀ ਆਪਾਂ ਮਿਲੀਏ, ਹੈਲੋ ਹਾਏ ਹੈਲੋ ਹਾਏ ਤਾਂ ਹੋ ਜਾਵੇ, ਹੈ ਨਾ। ਵੀ ਉਹ ਇੰਨੀ ਚੀਜ਼ ਰੱਖਣ ਮਾਰੇ ਸਿਰਫ ਉਹ ਤੁਹਾਨੂੰ ਰੋਕਦਾ ਨਹੀਂ ਗਾ। ਉਹਨੂੰ ਪਹਿਲਾਂ ਹੀ ਪਤਾ ਹੁੰਦਾ ਵੀ ਇਹ ਬੰਦੇ ਨੇ ਜਾਣਾ, ਵੀ ਇਹਨੇ ਰੁਕਣਾ ਤਾਂ ਹੈ ਨਹੀਂ। ਉਹ ਤਾਂਹੀਓ ਨਹੀਂ ਸਮਝਾਉਂਦਾ ਤੁਹਾਨੂੰ ਅਤੇ ਤਾਂਹੀਓ ਉਹ ਤੁਹਾਨੂੰ ਰੋਕਦਾ ਨਹੀਂ ਗਾ। ਸਿਰਫ ਪਿਆਰ ਨਾਲ ਉਹ ਤੁਹਾਨੂੰ ਕਹਿ ਦਿੰਦਾ ਵੀ ਕੋਈ ਗੱਲ ਨਹੀਂ ਭਾਈ, ਮੂਵ ਔਨ ਕਰੋ, ਕਿਉਂ ਉਹਨੂੰ ਪਤਾ ਲੱਗ ਗਿਆ ਹੁੰਦਾ ਵੀ ਇਹ ਪਰਸਨ ਪਹਿਲਾਂ ਹੀ ਮੂਵ ਔਨ ਕਰ ਚੁੱਕਿਆ ਵਾ।
ਠੀਕ ਆ ਨਾ? ਹਮੇਸ਼ਾ ਇੱਕ ਚੀਜ਼ ਯਾਦ ਰੱਖੋ ਵੀ ਕੋਈ ਵੀ ਪਰਸਨ ਆ ਨਾ, ਉਹਨੂੰ ਗੱਲਾਂ ਦਾ ਪਹਿਲਾਂ ਹੀ ਪਤਾ ਲੱਗ ਜਾਂਦਾ, ਪਰ ਉਹ ਇੱਕ ਰਿਸ਼ਤਾ ਜਾਣੀ ਕਿ ਜਿਹੜਾ ਛੱਡ ਕੇ ਜਾਂਦੇ ਉਹ ਤੋਂ ਬਗੈਰ ਵੀ ਇੱਕ ਦੋਸਤੀ ਦਾ ਰਿਸ਼ਤਾ ਉਹ ਰੱਖਣ ਮਾਰੇ ਤੁਹਾਨੂੰ ਕੁਛ ਨਹੀਂ ਕਹਿੰਦਾ, ਸਾਰਾ ਕੁਛ ਆਪ ਜਿਵੇਂ ਮਰਜ਼ੀ ਹੈਂਡਲ ਕਰਦਾ, ਉਹ ਗੱਲਾਂ ਵੱਖਰੀਆਂ ਰਹਿ ਜਾਂਦੀਆਂ। ਠੀਕ ਆ ਨਾ?